ਧੁੰਦ ਨੇ ਮਚਾਇਆ ਕਹਿਰ, ਤਰਨ ਤਾਰਨ ਅੰਮ੍ਰਿਤਸਰ ਰੋਡ ਤੇ ਵਾਪਰਿਆ ਭਿਆਨਕ ਹਾਦਸਾ। ਬਲੈਰੋ ਗੱਡੀ ਅਤੇ ਬੱਸ ਦੀ ਟੱਕਰ, ਵਾਲ-ਵਾਲ ਬਚੀਆਂ ਸਵਾਰੀਆਂ, ਜਾਨੀ ਨੁਕਸਾਨ ਤੋਂ ਬਚਾਅ। ਹੁਣ ਬਲੈਰੋ ਗੱਡੀ ਅਤੇ ਬੱਸ ਡਰਾਈਵਰ ਵੱਲੋਂ ਇੱਕ ਦੂਸਰੇ ਦੀ ਗਲਤੀ ਕੱਢੀ ਜਾ ਰਹੀ ਹੈ, ਪਰ ਅਸਲ 'ਚ ਦੇਖੋ ਵੀਡੀਓ ਤੇ ਤੁਸੀਂ ਵੀ ਦੱਸੋ ਕਿ ਸਹੀ ਕੌਣ ਤੇ ਗਲਤ ਕੌਣ।
ਭਾਜੀ, ਮੇਰਾ ਹਰਮਨਜੀਤ ਸਿੰਘ ਨਾਮ ਆ, ਤਰਨ ਤਾਰਨ ਦਾ ਮੈਂ ਰਹਿਣਾ, ਜੀਵਨ ਸਿੰਘ ਨਗਰ ਦਾ। ਸਰਕਾਰੀ ਬੱਸ ਹੈਗੀ, ਪਨ ਬੱਸ ਹੈਗੀ ਆ, ਉਹ ਅੰਮ੍ਰਿਤਸਰੋਂ ਆਉਂਦੀ ਪਈ ਸੀ ਤੇ ਗੱਡੀ ਬਲੈਰੋ ਹੈਗੀ ਕੈਂਪਰ ਗੋਲਡ, ਉਹ ਆਪਣੀ ਸਾਈਡ ਤੇ ਸੀ। ਗੱਡੀ ਆਉਂਦੀ ਬਲੈਰੋ, ਉਹ ਰੇੜਾ ਚੱਕਰ ਦੇ ਕ੍ਰਾਸ ਕਰਨ ਦੇ ਚੱਕਰ 'ਚ ਹੈਗੀ ਸੀ ਤੇ ਉਹਨੇ ਲਿਆ ਕੇ ਸਿੱਧੀ ਡਰਾਈਵਰ ਸਾਈਡ ਤੇ ਮਾਰੀ, ਇਹ ਨਹੀਂ ਕੰਡਕਟਰ ਸਾਈਡ ਤੇ ਮਾਰੀ। ਇਸ ਕਰਕੇ ਮਤਲਬ ਗੱਡੀ ਦਾ ਮੇਜਰ ਨੁਕਸਾਨ ਹੋ ਗਿਆ। ਇਹ ਆ ਕਿ ਜਾਨ ਬਚ ਗਈ ਬੰਦੇ ਦਾ। ਜੇ ਕੋਈ ਨਿੱਕੀ ਮੋਟੀ ਗੱਡੀ ਹੁੰਦੀ ਤਾਂ ਉਹ ਬੰਦਾ ਜਾਨ ਜਾ ਸਕਦੀ ਹੈ। ਇਹ ਕਿ ਬਲੈਰੋ ਗੱਡੀ ਕਰਕੇ ਬਚਾਅ ਹੋ ਗਿਆ। ਜੋ ਵੀ ਇਨਸਾਫ ਮੈਨੂੰ ਦਿੱਤਾ ਜਾਵੇ।
ਹਾਦਸਾ ਧੁੰਦ ਕਰਕੇ ਵਾਪਰਿਆ?
ਹਾਦਸਾ ਭਾਈ ਧੁੰਦ ਕਰਕੇ ਵਾਪਰਿਆ ਤੇ ਇੱਕ ਡਰਾਈਵਰ ਦੀ ਲਾਪਰਵਾਹੀ ਕਰਕੇ ਵਾਪਰਿਆ, ਉਹਨੇ ਕਿ ਜਿਹੜੀ ਬ੍ਰੇਕ ਨਹੀਂ ਲਾਈ। ਇਹ ਗੱਲ ਹੋਈ ਹੈ ਭਾਜੀ ਸਾਰੀ।
ਤੁਸੀਂ ਕੀ ਮੰਗ ਕਰਦੇ? ਇਹ ਗੱਡੀ ਸਰਕਾਰੀ ਹੈ ਕਿ ਪ੍ਰਾਈਵੇਟ ਹੈ ਜਿਹੜੀ ਲੱਗੀ ਹੈ ਤੇ ਪੰਜਾਬ ਸਰਕਾਰ ਦਾ ਲੋਗੋ ਲੱਗਾ ਹੈ?
ਇਹ ਭਾਜੀ ਬਿਜਲੀ ਬੋਰਡ ਦੇ ਵਿੱਚ ਹੈਗੀ, ਕੰਟੈਕਟ ਬੇਸ ਤੇ ਆ।
ਹਾਂ।
ਹਾਂਜੀ।
ਤੇ ਹੁਣ ਡੈਮੇਜ ਹੋ ਗਈ ਹੈ ਤੇ ਹੁਣ ਕੀ ਮੰਗ ਕਰਦੇ ਹੋ?
ਡੈਮੇਜ ਹੋ ਗਈ ਭਾਜੀ, ਅਸੀਂ ਤੇ ਇਹੀ ਮੰਗ ਕੀਤੇ ਆ, ਸਾਫ਼ ਕੀਤਾ ਜਾਵੇ ਸਾਡਾ ਜੋ ਵੀ ਆ, ਜੋ ਬਣਦੀ ਕਾਰਵਾਈ ਕੀਤੀ ਜਾਵੇ ਸਾਡੇ ਨਾਲ, ਬਸ ਇਹੀ ਆ।
ਤੇ ਰੋਡਵੇਜ਼ ਦੇ ਜਿਹੜੇ ਮੁਲਾਜ਼ਮ ਉਹ ਗਲਤੀ ਮੰਨਣ ਨੂੰ ਤਿਆਰ ਹੈ ਆਪਣੀ?
ਉਹ ਗਲਤੀ ਮੰਨਣ ਨੂੰ ਮਾਸਾ ਤਿਆਰ ਨਹੀਂ ਆ। ਉਹ ਕਹਿੰਦੇ ਆ ਕਿ ਅਸੀਂ ਕੁਝ ਵੀ ਨਹੀਂ ਇਹਦਾ ਦੇ ਸਕਦੇ, ਨਾ ਕੁਝ ਕਰ ਸਕਦੇ, ਅਸੀਂ ਬਿਲਕੁਲ ਸਹੀ ਸਾਈਡ ਤੇ ਸੀ, ਬਸ ਇਹੀ।
ਕੀ ਵੀਰ ਜੀ ਆਪਣਾ ਨਾਂ ਤੇ ਕਿਹੜੇ ਅਹ, ਮਹਿਕਮੇ 'ਚ ਕੰਮ ਕਰਦੇ ਹੋ?
ਮੇਰਾ ਨਾਂ ਜੀ, ਅਸੀਂ ਪੰਜਾਬ ਰੋਡਵੇਜ਼ ਮੋਗੇ ਨੂੰ ਬਿਲੋਂਗ ਕਰਦੇ ਹਾਂ ਤੇ ਸਾਡਾ ਹੈੱਡਕੁਆਟਰ ਵੀ ਮੋਗਾ ਹੀ ਆ ਤੇ ਮੇਰਾ ਨਾਂ ਸੁਖਜੀਤ ਸਿੰਘ ਆ, ਪੀਸੀਡੀ ਇੱਕ ਸੌ ਬਾਨਵੇਂ। ਅਸੀਂ ਨਾ ਅੰਮ੍ਰਿਤਸਰ ਤੋਂ ਆ ਰਹੇ ਸੀ ਤੇ ਚੱਬੇ ਤੋਂ ਅੱਗੇ ਨਾ ਇਹ ਇੱਕ ਪਿਕਅਪ ਜੀਪ ਵਾਲਾ ਆਇਆ, ਉਹਨੇ ਸਾਨੂੰ ਇੱਕੋ ਦਮ ਹੀ ਸਿੱਧੀ ਕਰਤੀ ਗੱਡੀ। ਹਾਂਜੀ, ਪਿੰਡ ਬਾਲਾ ਚੱਕ। ਤੇ ਸਾਡੇ ਨਾਲ ਪੰਤਾਲੀ ਪੰਜਾਹ ਸਵਾਰੀਆਂ ਸੀ। ਅਸੀਂ ਅੱਗੇ ਖੰਭਾ ਸੀ, ਮਸਾਂ ਹੀ ਗੱਡੀ ਬਚਾ ਕੇ ਆ ਵੇਲੋ ਸਾਈਡ ਤੇ ਲਾਈ ਆ। ਆ ਮਗਰ ਬੰਦੇ ਖੜੇ ਆ, ਸਵਾਰੀਆਂ ਖੜੀਆਂ, ਕੋਈ ਸਾਡੇ ਗਲਤੀ ਕੱਢਦੇ ਅਸੀਂ ਦੇਣਦਾਰ ਹਾਂ ਜੀ। ਸਾਡੇ ਨਾਲ ਧੱਕੇ ਨਾਲ ਉਲਟਾ ਇਲਜ਼ਾਮ ਲਾਉਂਦਾ ਮੁੰਡਾ ਆਪਦਾ ਏਰੀਆ ਕਰਕੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਸਰਕਾਰੀ ਗੱਡੀ ਆ, ਅਹ ਚਾਬੀ ਕੱਢ ਕੇ ਲੈ ਗਿਆ ਜੀ। ਇਹਦਾ ਕੀ ਹੱਕ ਆ ਚਾਬੀ ਕੱਢਣ ਦਾ? ਅਸੀਂ ਇਹ ਕਿਤੇ ਭੱਜ ਚੱਲੀ ਸੀ ਜੀ? ਇਹਦਾ ਜਿੱਥੇ ਰੁਕ ਗਈ, ਅਸੀਂ ਤਾਂ ਕਿਤੇ ਨਿੱਤ ਹੀ ਆਉਣਾ, ਅੰਮ੍ਰਿਤਸਰ ਪਟਿਆਲਾ ਚੱਲਦੀ ਹੈ ਲੌਂਗ ਰੂਟ ਤੇ ਗੱਡੀ। ਹਾਂਜੀ, ਅਸੀਂ ਆ ਹਾਂਜੀ, ਸਵਾਰੀਆਂ ਮਸਾਂ ਬਚੀਆਂ ਜੀ, ਅਸੀਂ ਤਾਂ ਮੱਥੇ ਵੱਜੇ ਜਦੋਂ ਇਹਨੇ ਅੱਗੋਂ ਅੱਗੇ ਖੰਭਾ ਆ ਗਿਆ।
ਸਵਾਰੀਆਂ ਦਾ ਬਚਾਅ ਹੋ ਗਿਆ?
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਆ ਪੁੱਛੋ ਸਰ ਸਾਡੇ ਜਿਹੜੇ ਨਾਲ ਸੀਗੇ ਤੇ ਸ- ਸਾਈਡਾਂ ਵਾਲੇ ਉਹਨਾਂ ਤੋਂ। ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ?
ਅਸੀਂ ਭਾਜੀ ਮੰਗ ਇਹੋ ਕਰਦੇ ਆਂ ਵੀ ਇਹਦੀ ਗਲਤੀ ਕੋਈ ਨਹੀਂ ਗੀ। ਅਸੀਂ ਵਿੱਚੇ ਬੈਠੇ ਗੱਡੀ ਦੇ, ਕੋਈ ਗਲਤੀ ਨਹੀਂ। ਇਹ ਗੱਡੀ ਮਹਾਂ ਨੇ ਬਚਾਈ ਵਿਚਾਰੇ ਨੇ, ਇੱਧਰ ਖਿੱਚ ਕੇ ਗੱਡੀ ਬਚੀ ਆ। ਜੇ ਨਾ ਉਹ ਰੋ- ਰੋਡ ਤੋਂ ਆਏ ਬੰਨੇ ਗੱਡੀ ਖਿੱਚਦਾ ਤੇ ਉਹਦਾ ਇੱਧਰ ਖੰਭੇ ਦੇ ਨਾਲ ਲੱਗ ਜਾਣੀ ਸੀ ਗੱਡੀ ਤੇ ਸਵਾਰੀਆਂ ਮਸਾਂ ਬਚੀਆਂ ਵਿੱਚੋਂ। ਕੋਈ ਮਤਲਬ ਵੀ ਇਹਦੀ ਗਲਤੀ ਕੋਈ ਨਹੀਂ। ਜੇ ਜਾਣਾ ਥਾਣੇ ਨਿਬੇੜ ਲੈਣਾ ਜਿੱਥੇ ਮਰਜ਼ੀ, ਉਹ ਆਪਦੀ ਇੰਸ਼ੋਰੈਂਸ ਲੈ ਲੈਣਾ, ਆਪਦੀ ਲੈ ਲੇਗਾ। ਗੱਲ ਇਹੀ ਹੋਣੀ ਆ, ਉਦਾਂ ਨਿਬੜਨਾ ਨਹੀਂਗਾ।
ਇੱਕ ਅੱਧਾ ਹੋਰ।
ਹੁਣ ਪੁਲਿਸ ਆਈ ਮੌਕੇ ਤੇ?
ਹਾਂਜੀ।
ਪੁਲਿਸ ਆਈ ਮੌਕੇ ਤੇ ਬੁਲਾਈ ਹੈ?
ਨਹੀਂ, ਪੁਲਿਸ ਬੁਲਾਈ ਆ, ਆ ਰਹੇ ਆ, ਪੁਲਿਸ ਅਜੇ ਆਈ ਨਹੀਂ ਗੀ ਮੌਕੇ ਤੇ।
ਮੈਂ ਕਿਹਾ ਸੱਚ ਬੋਲਦਾ ਨਾ, ਇਨਸਾਨੀਅਤ ਹੈਗੀ ਉਹ 'ਚ।
ਕੀ ਨਾਂ ਵੀਰ ਜੀ ਆਪਣਾ ਬਾਬੂ ਜੀ?
ਹਾਂਜੀ।
ਕੀ ਨਾਂ ਆਪਣਾ?
ਜਗਦੀਸ਼ ਸਿੰਘ।
ਤੇ ਕੀ ਗੱਲ ਹੋਈ ਹੈ ਜਿਹੜਾ ਐਕਸੀਡੈਂਟ ਹੋਇਆ?
ਇਹ ਹੋਈ ਆ ਜੀ, ਇੱਥੇ ਰੜਾ ਸੀ।
ਹਾਂ।
ਇਹ ਬੱਸ ਵਾਲਾ ਰੜਾ ਕੱਟਣ ਡਿਆ ਤੇ ਇਹਨੇ ਬ੍ਰੇਕ ਨਹੀਂ ਲਈ ਬੱਸ ਵਾਲੇ ਨੇ।
ਹਾਂ। ਹਾਂ।
ਇਹ ਗੱਡੀ ਦੇ ਵਿੱਚ ਆਣ ਕੇ ਵੱਜੀ ਤੇ ਫਿਰ ਐ ਕੱਟੀ ਆ। ਮੈਂ ਕਿਹਾ ਸਾਡੀ ਜਨਤਾ ਬਚ ਗਈ ਆ। ਸਾਡੀ ਲੇਬਰ ਮੇਰੇ ਗਾੜੀ ਕੰਮ ਕਰਦੀ ਸੀ।
ਬਾਬੀ, ਸਾਰਿਆਂ ਨੇ ਵੇਖਿਆ ਜੀ, ਬ੍ਰੇਕ ਵਾਲੀਆਂ ਨੇ।
ਆ ਬੁੜੀਆਂ ਵੀ ਸਾਡੀਆਂ ਆਹ ਗਲਤ ਆ।
ਫਿਰ ਉਹ ਸਰ ਗਲਤ ਆ ਬੱਸ ਵਾਲਾ?
ਗਲਤੀ ਬੱਸ ਵਾਲਿਆਂ ਦੀ ਹੈ?
ਬੱਸ ਵਾਲੇ ਦੀ ਜੀ।
ਹਾਂ, ਤੇ ਬਚਾਅ ਹੋ ਗਿਆ?
ਮਹਾਰਾਜ ਬਚਾ ਕਰਦਾ ਵਾ, ਜਾਨ ਬਚ ਗਈ ਦੋਵਾਂ ਦੀ।
ਹਾਂ।
ਆਇਨਾ ਬਰੇ ਬਰੇ ਦੇਣੀ, ਜਾਨ ਬਚ ਗਈ ਆ।
ਹੂੰ।
ਨਾ ਮੇਰਾ ਮਾਸੀ ਦਾ ਪੁੱਤ ਹੈ ਤੇ ਨਾ ਹੀ ਉਹ ਆ।
ਹੂੰ। ਤੇ ਗੱਡੀਆਂ ਦਾ ਨੁਕਸਾਨ ਹੋ ਗਿਆ?
ਹਾਂਜੀ।
ਗੱਡੀਆਂ ਦਾ ਨੁਕਸਾਨ ਹੋ ਗਿਆ?
ਗੱਡੀਆਂ ਦੋਵਾਂ ਦਾ ਨੁਕਸਾਨ ਹੋਇਆ, ਉਹਦਾ ਇਹਦਾ ਵੀ ਹੋ ਗਿਆ, ਉਹਦਾ ਵੀ।
ਨਹੀਂ, ਉਹ ਗੱਡੀਆਂ ਦੋ ਦੋ ਉਹ ਬਚ ਗਿਆ ਰੜਾ
ਬਾਬਾ ਜੀ, ਇੱਕ ਵਾਰੀ ਗੱਡੀਆਂ ਦੋਵਾਂ ਦਾ ਨੁਕਸਾਨ ਇਹਨਾਂ ਕਾ ਵੇਖ ਲੈਣਾ ਹਨਾ, ਕਿਹਦਾ ਕਿੰਨਾ ਕੁ ਹੋਇਆ।
ਦੋਵਾਂ ਦਾ ਹੀ।
ਉਹ ਗੱਲ ਵੀਡੀਓ ਬਣਾਉਣੀ।
ਆਪਣਾ?
ਮੇਰਾ ਨਾਮ ਗੁਰਦੀਪ ਸਿੰਘ, ਨੰਬਰਦਾਰ ਚੱਬਾ ਪਿੰਡ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜੇ
ਹਾਂਜੀ, ਮੈਂ ਜੀ ਇਹ ਇਨਸਾਫ ਆਪਣਾ ਜੋ ਜਿਸ ਤਰ੍ਹਾਂ ਜਿਸ ਤਰ੍ਹਾਂ ਗੱਡੀ ਵੱਜੀ ਥੱਲੇ ਦੇਖ ਲਓ, ਟਾਇਰ ਜਿੱਧਰ ਨੂੰ ਆਏ ਆ, ਜੋ ਵੀ ਇਨਸਾਫ ਹੁੰਦਾ ਉਹਨਾਂ ਦਾ ਉਹ ਡਰਾਈਵਰ ਸਾਹਿਬ ਨੂੰ ਦੇਣਾ ਚਾਹੀਦਾ ਜੀ।
ਹਾਦਸਾ ਧੁੰਦ ਕਰਕੇ ਵਾਪਰਿਆ? ਧੁੰਦ ਕਰ
ਹਾਂਜੀ, ਧੁੰਦ ਕਰਕੇ ਵਾਪਰਿਆ ਕੋਹ ਕੋਹ ਉਹ ਗੱਡੀ ਜ਼ੋਰ ਚ ਆ ਰਹੀ ਜੀਪ, ਉਹਦਾ ਕਰਕੇ ਵੀ ਥੋੜ੍ਹਾ ਜਿਹਾ ਵਾਪਰ ਗਿਆ ਜੀ।
ਕੋਈ ਅਣਗਹਿਲੀ ਵੀ ਪਾਈ ਗਈ ਕਿਸੇ ਦੀ?
ਨਗੇਲੀ ਪਾਈ ਗਈ ਆ ਵੀ ਥੋੜੀ ਜੀਪ ਉਹਨੇ ਧੁੰਦ ਕਰਕੇ ਨਹੀਂ ਉਹਨਾਂ ਕੋਲ ਬ੍ਰੇਕ ਵੱਜੀ, ਤੇ ਤਾਂ ਇਹ ਰੋਡਵੇਜ਼ ਦੀ ਤੇ ਅੱਗੇ ਬੜੇ ਚਿਰ ਦੀ ਪੁਰਾਣੀ ਚੱਲਣ ਦੀ ਹੈ, ਇਹਨਾਂ ਦਾ ਕੋਈ ਗਲਤੀ ਅਜੇ ਤੱਕ ਨਹੀਂ ਦੇਖੀ।
ਅਣਗਹਿਲੀ ਕੋਈ।